ਆਹ ਕੌਣ ਹੈ? ਪਤਾ ਨਹੀਂ, ਪਛਾਣ ਜੀ ਤਾਂ ਹੁਣ, ਚੱਲ ਦੇਖਦੇ। ਬੇ ਭਾਈ, ਅੱਛਾ ਬਾਈ ਤੂੰ ਹੈ।
ਨਹੀਂ ਹੋਰ ਕਿੱਧਰ ਫਿਰਦੀ ਐ?
ਆ ਤੂੰ ਕੀ ਬਾਈ ਪਾ ਰੱਖਿਆ?
ਇਹ ਮੈਂ ਵੀ ਪਾਇਆ ਫਿਰ, ਚੱਲ ਪਈ ਸੀ ਗੱਲ ਥੋੜੀ ਜਿਹੀ ਮੇਰੀ ਵੀ।
ਕਿਹੜਾ ਤਾਇਆ?
ਇਹ ਮਾਂ ਦਾ ਪੁੱਤ, ਮਾਂ ਦੀ ਧੀ ਨੇ ਕਿਤੇ ਸਹੀ ਗੱਲ ਸੁਣੀ।
ਕਿਹੜਾ ਸ਼ਰੀਕ ਬਾਈ?
ਓਏ ਮਈਆਂ ਤੇਰਾ ਸ਼ਰੀਕ ਹੋ ਚਾ ਕੇ ਇੱਥੇ।
ਅੱਛਾ ਬਾਈ, ਸਦੀਕ ਸੁਣਦਾ ਹੁੰਨਾਗਾ?
ਨਹੀਂ, ਕਿਹੜਾ ਤੈਨੂੰ ਸ਼ਰੀਕ ਕੋਈ ਚੋਦੇ ਲੱਲੂ ਦਾ ਨਾ, ਪੁੱਠੀ ਗੱਲ, ਪੁੱਠੀ ਖੋਪੜੀ, ਹਰ ਵਕਤ ਪੁੱਠੀ ਗੱਲ। ਤੇ ਬੜਾ ਸਾਡਾ ਕੰਮ ਲੈ ਰੱਖਿਆ, ਕਿਸੇ ਨੂੰ ਭਾਂਡੇ ਧੋਣ ਲੱਗੇ ਝਾੜੂ।
ਕੌਣ ਕਮਲਾ ਬਾਈ?
ਮੈਂ ਅਸੀਂ ਹਾਂ, ਸਾਰਾ ਟੱਬਰ ਕਮਲਾ ਹੀ ਹੈ ਸਾਡਾ, ਤੂੰ ਹੀ ਸਿਆਣੀ ਆਈ ਹੈ ਸਾਡੇ ਘਰੇ ਚੁੱਕਣਾ।
ਹਾਂ।
ਹਾਂ, ਹਰ ਵਕਤ ਕੀ ਗੁੱਗਾ ਤੇ ਚੁੱਕਦੇ ਨੇ, ਮਾਂ ਦੀ ਧੀ ਨੇ। ਕੀ ਕਰਾਂ ਤੇਰਾ ਮੈਂ।
ਬਾਈ ਦੱਸ ਤਾਂ ਦੇ, ਬਾਈ ਗਿਆ ਲੈ, ਮੈਂ ਤਾਂ ਤੈਨੂੰ ਕੁਛ ਕਿਹਾ ਹੀ ਨਹੀਂ।
ਖੜਿਆ ਨਹੀਂ ਜਾਂਦਾ, ਮੁੱਕਿਆ ਪਿਆ ਸਮਾਨ।
ਕੀ ਮਾਣ ਬਾਈ, ਮਾਣ ਹੁੰਦਾ ਤੈਨੂੰ ਮੇਰੇ ਤੇ? ਓਏ। ਐ ਤਾਂ ਮੈਨੂੰ ਪਤਾ ਬਾਈ, ਬਲਾਈ ਮੋਹ ਕਰਦਾ ਤੂੰ ਸਾਡਾ, ਹਨਾ? ਹੋਰ ਹੁਣ?
ਇਹਦਾ ਨਹੀਂ ਮਾਣ, ਮਾਂ ਦੀ ਧੀ ਦਾ ਲੋਟ ਆਉਂਦਾ ਹੈਗਾ। ਉਹ ਮੇਰਾ ਤਾਂ ਸਮਾਨ ਮੁੱਕਿਆ ਪਿਆ, ਮੈਂ ਤਾਂ ਤਾਂ ਰੋਣਾ। ਇਹ ਤੂੰ ਕਿਉਂ ਰੋਈ ਜਾਂਦੀ ਆ ਛੋਰੀਏ?
ਕੀ ਬੌਲੀ ਆ ਬਾਈ, ਮੈਂ ਕਿਹੜਾ ਬੌਲੀ ਆ, ਮੈਂ ਤੈਨੂੰ ਕੁਛ ਕਿਹਾ ਹੈਗਾ?
ਤੇਰੇ ਵਰਗਾ ਤਾਂ ਸਾਡੇ ਪਿੰਡ 'ਚ ਸਿਆਣਾ ਨਹੀਂ ਕੋਈ, ਬੋਲੇ ਤਾਂ ਸੀ ਆ। ਉਹ ਮੇਰਾ ਮਾਲ ਮੁੱਕਿਆ ਪਿਆ, ਮੈਂ ਤਾਂ ਤਾਂ ਰੋਂਦਾ ਸੀ, ਤੂੰ ਮੈਨੂੰ ਦੇਖ ਕੇ ਰੋਣ ਲੱਗੀ।
ਗਾਲ ਕਿਹਨੇ ਦਿੱਤੀ ਆ ਬਾਈ ਤੈਨੂੰ? ਮੈਨੂੰ ਦੱਸ, ਵਿਚਾਲੋਂ ਪਾੜ ਕੇ ਆਵਾਂ, ਕਿਹੜਾ ਕਹਿੰਦਾ ਕੁਛ?
ਬਾਹਰ ਦੀ ਨੇ ਜਦੋਂ ਕੋਈ ਪੈਂਗ ਪਰੇ ਨੂੰ ਪਾ ਦੂੰ, ਫਲਾਣੇ ਨੂੰ ਪਾ ਦੂੰ, ਫਿਰ ਸਾਰਾ ਪਿੰਡ ਮਾਰ ਦੇ ਜੇ ਇਹਨੂੰ ਕਹਿਣਾ ਹੋਵੇ। ਮਾਂ ਦੀ ਧੀ ਪਤਾ ਨਹੀਂ ਕੀ ਖਾਂਦੀ ਹੈ ਕੀ ਨਾ।
ਨਾਲੇ ਤੂੰ ਮੈਨੂੰ ਪੁੱਠਾ ਸਿੱਧਾ ਜਿਹਾ ਨਾ ਬੋਲਿਆ ਕਰ।
ਕਿਉਂ?
ਮੈਂ ਤੇਰੇ ਰਿਸ਼ਤੇ ਦੀ ਗੱਲ ਕਰਕੇ ਆਊਂ, ਮੈਂ ਪੇਕੇ ਚੱਲੀ ਆ।
ਹਾਂ।
ਹਾਂ।
ਯਾਰ ਥੋੜੀ ਸਿਆਣੀ ਬਾਈ ਨਿਕਲ ਗਈ ਹੈ।
ਆਏ ਨਾ ਬੋਲ ਬਾਈ, ਮੈਂ ਕੀ ਨਿਕਲ ਗਈ? ਆ ਕਿਉਂ ਕਹਿਣਾ ਗਾ?
ਮੈਂ ਤੈਨੂੰ ਤਾਂ ਨਹੀਂ ਕਿਹਾ ਭਾਈ।
ਕੀ ਪਿਆ ਬਾਈ?
ਨਾ ਸਾਡੀ ਨਿਕਲਣ ਦੀ ਗੱਲ ਕਰੀਏ, ਨਾ ਕਿਸੇ ਦੇ ਪੈਣ ਦੀ ਗੱਲ ਕਰੀਏ, ਨਾ ਉੱਠਣ ਦੀ ਕਰੀਏ। ਹੋਰ ਹੀ ਸਟੇਸ਼ਨ ਖਿੱਚ ਲੂਗੀ।
ਅੱਛਾ, ਉਹ ਜਿਹੜਾ ਤਾਏ ਬਿਸ਼ਨੇ ਨੇ ਦੱਸ ਪਾਈ ਸੀਗੀ।
ਹਾਂ, ਹਾਂ।
ਅੱਛਾ, ਤੇ ਮੈਂ ਵੀ ਵਗ ਚੱਲਾਂ ਤੇਰੇ ਨਾਲ?
ਹੈਂ?
ਮੈਂ ਵੀ ਵਗ ਚੱਲਾਂ?
ਮੈਂ ਅੱਜ ਇਕੱਲੇ ਹੀ ਜਾਨਾ, ਦੇਖ ਕੇ ਆਉਂਦੇ ਆ, ਭੇਤ ਸੇਤ ਲੈਂਦੇ ਆ, ਇਹ ਕਹਾ ਵਾਲੀਆਂ ਗੱਲਾਂ ਨਹੀਂ ਹੁੰਦੀਆਂ ਇਹ।
ਚੱਲ ਠੀਕ ਆ ਬਾਪੂ, ਫਿਰ ਜਾ ਆ। ਤੇ ਬਾਕੀ ਸਾਰਾ ਕੁਝ ਗੌਰ ਨਾਲ ਦੇਖ ਦਾਖ ਲਿਓ, ਠੀਕ ਆ? ਫਿਰ ਵੀ ਤੁਸੀਂ ਸਿਆਣੇ ਬੰਦੇ ਹੋ, ਚੰਗਾ?
ਹਾਂ। ਮੈਂ ਦੇਖ ਕੇ ਆ ਕੇ ਫਿਰ ਤੁਹਾਨੂੰ ਦੱਸੂਗਾ।
ਚੱਲ ਠੀਕ ਆ ਬਾਬਾ।
ਹਾਂ।
ਜਿਵੇਂ ਤੇਰੀ ਮਰਜ਼ੀ।
ਹਾਂ, ਹਾਂ, ਫਿਰ ਦੇਖਾਂਗੇ ਸਮਾਨ। ਮੈਂ ਪਹਿਲਾਂ ਇਕੱਲਾ ਦੇਖ ਕੇ ਆਉਣਾ, ਗੌਰ ਨਾਲੇ ਦੇਖ ਕੇ ਆਊਂ ਮੈਂ, ਆ ਕੇ ਫਿਰ ਤੁਹਾਨੂੰ ਦੱਸੂੰ ਸਾਰੀ ਗੱਲ।
ਚੱਲ ਠੀਕ ਆ ਫਿਰ ਬਾਪੂ, ਜਾ ਆ। ਉਹ ਧੀਆਂ ਨੂੰ ਤਾਂ ਸੌ ਕੁਛ ਦੇਖਣਾ ਪੈਂਦਾ।
ਆਹੀ ਘਰ ਹੈ ਬਾਈ, ਆ ਜਾਓ। ਊਂ ਤਾਂ ਮੇਰੀ ਗੱਲ ਹੋ ਗਈ ਸੀ, ਕਰਦੇ ਹਾਂ ਆਪਾਂ ਗੱਲ।
ਤੂੰ ਐ ਕਰ ਦਲਜੀਤ, ਚਾਹ ਪਾਣੀ ਬਣਾ ਤੇ ਉਹ ਆਉਂਦੇ ਹੀ ਹੋਣਗੇ।
ਠੀਕ ਹੈ ਜੀ।
ਹਾਂ।
ਸਤਿ ਸ਼੍ਰੀ ਅਕਾਲ ਤਾਇਆ।
ਹੋਰ ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ? ਵਧੀਆ।
ਹੋਰ ਠੀਕ ਹੈ ਸਿਹਤਾਂ?
ਠੀਕ ਹੈ, ਠੀਕ। ਸਤਿ ਸ਼੍ਰੀ ਅਕਾਲ ਜੀ। ਬੈਠੋ ਬੈਠੋ ਬੈਠੋ। ਹਾਂ ਠੀਕ ਹੈ ਜੀ। ਹੋਰ ਘਰੇ ਠੀਕ ਹੈ ਸਾਰੇ?
ਸਾਰੇ ਵਧੀਆ, ਠੀਕ ਠਾਕ ਆ।
ਸ਼ੁਕਰ ਆ। ਹੋਰ ਬਜ਼ੁਰਗੋ ਠੀਕ ਹੈ? ਵਧੀਆ।
ਮੈਂ ਤਾਂ ਖੇਤੋਂ ਆਇਆ ਸੀ ਤਾਇਆ, ਸਪਰੇਅ ਕਰਦੇ ਸੀ ਇੰਨੇ, ਫਿਰ ਘਰੋਂ ਸੁਨੇਹਾ ਲਾਤਾ।
ਅੱਛਾ। ਹੂੰ।
ਫਿਰ ਬਾਈ ਹੋਰੀ ਆਏ ਸੀਗੇ, ਉਹ ਜਿਹੜੀ ਆਪਾਂ ਕਰਦੇ ਨਹੀਂ ਸੀ ਜਗਰਾਜ ਬਾਰੇ ਗੱਲ।
ਜਗਰਾਜ ਬਾਰੇ, ਹਾਂ ਹਾਂ, ਦੱਸਿਆ ਸੀ ਮੈਂ ਤੇਰੀ ਤਾਈ ਨੂੰ ਵੀ।
ਹਾਂ, ਉਹ ਆਏ ਨੇ ਕਿ ਇਹਨਾਂ ਦੀ ਕੁੜੀ ਹੈ।
ਚੱਲ ਵਧੀਆ ਉਹ।
ਤੁਸੀਂ ਗੱਲਾਂ ਬਾਤਾਂ ਕਰੋ, ਮੈਂ ਮਾੜਾ ਜਿਹਾ ਤਾਈ ਕੋਲ ਜਾਇਆ ਵਾਂ।
ਹਾਂ ਜਾ, ਕੋਈ ਨੀ ਜਾ। ਹੋਰ ਠੀਕ ਹੈ ਬਜ਼ੁਰਗੋ?
ਹਾਂ, ਠੀਕ ਹੈ। ਕਿੱਥੇ ਆ ਕਾਕਾ?
ਹਾਂ ਕਾਕਾ ਇੱਥੇ ਹੀ ਸੀਗਾ।
ਤਾਈ, ਮੈਂ ਕਹਿੰਦਾ ਸੀ ਉਹ ਕਮਲੀ ਜੀ ਨੂੰ ਤੁਹਾਡੀ ਨੂੰ ਪਰਾਂ ਹੀ ਰੱਖਿਓ, ਕਿਤੇ ਬਣੀ ਬਣਾਈ ਖੇਡ ਵਿਗਾੜ ਦਿਓ।
ਹਾਂ ਪੁੱਤ। ਅੱਛਾ। ਕੋਈ ਨਾ ਪੁੱਤ, ਇੱਧਰਲੇ ਘਰੇ ਬਿਠਾਤੀ ਉਹ ਤਾਂ ਮੈਂ ਗੁਰਪ੍ਰੀਤ ਕੇ।
ਮੈਨੂੰ ਤਾਂ ਪੀ ਲੈਣ ਦੇ ਥੋੜ੍ਹਾ ਜਿਹਾ, ਹੋਰ ਗਲਾਸ 'ਚ ਪਾ ਦੇ। ਕਿਤੇ ਮਗਰ ਆ ਜਾਏ ਉਹਦਾ, ਐਂ ਨਹੀਂ ਪਤਾ ਲੱਗਦਾ ਹੁੰਦਾ।
ਨਹੀਂ ਪੁੱਤ, ਅੱਧਾ ਘੰਟਾ ਨਹੀਂ ਆਉਂਦੀ ਉਹ ਤਾਂ।
ਨਾ ਉਹਨੂੰ ਬੋਲਣ ਲੱਗੀ ਨੂੰ ਪਤਾ, ਨਾ ਲੈਣ ਨਾ ਦੇਣਾ।
ਹੋਰ ਤੁਹਾਨੂੰ ਪਤਾ ਹੀ ਹੈ।
ਜਗਰਾਜ?
ਉਹ ਇੱਥੇ ਹੀ ਹੁਣ ਅੰਦਰ ਹੋਣੇ।
ਮੈਂ ਉਹਨੂੰ ਉਠਾ ਕੇ ਭੇਜ ਦਾਂਗਾ, ਉਹਨੂੰ ਲੈ ਕੇ ਭੇਜ ਦਿਓ ਠੰਡਾ।
ਠੀਕ ਹੈ।
ਜਗਰਾਜ, ਗੱਲ ਸੁਣ ਮੇਰੀ, ਉਹ ਆ ਰਿਹਾ ਜਿਹੜਾ ਤੈਨੂੰ ਦੇਖਣ ਵਾਲਾ ਆਇਆ।
ਹਾਂ ਬਾਈ। ਅੱਛਾ।
ਇੱਕ ਤਾਂ ਮੇਰਾ ਵੀਰ ਘੱਟ ਬੋਲੀ ਜਿੰਨਾ ਵੀ ਹੋ ਸਕੇ, ਜਿੰਨਾ ਤੇ ਤੈਨੂੰ ਬੁਲਾਈਏ ਉਨਾ ਕੀ ਬੋਲਣਾ ਹਨਾ।
ਤੂੰ ਐਨਕਾਂ ਠੀਕ ਲੱਗਦੀਆਂ ਨੇ ਮੇਰੀਆਂ?
ਐਨਕਾਂ ਤਾਂ ਸੋਹਣੀਆਂ ਲੱਗਦੀਆਂ, ਕਿਸੇ ਨੂੰ ਐਂ ਨਾ ਪਤਾ ਲੱਗੇ ਵੀ ਤੂੰ ਅਮਲੀ ਹੈ।
ਅੱਛਾ।
ਠੀਕ ਹੈ। ਇੱਕ ਉਹ, ਹਾਂ, ਇੱਕ ਉਹ ਤੁਹਾਡੀ ਬੋਲੀ ਜੀ, ਉਹ ਤਾਂ ਚੱਲ ਤਾਈ ਕਹਿੰਦੀ ਮੈਂ ਵੀ ਦੂਜੇ ਘਰੇ ਗਈ ਹੋਈ ਹੈ ਕਾਕੇ ਕੇ।
ਨਾ ਅੱਜ ਤਾਂ ਖਾਧੀ ਵੀ ਨਹੀਂ ਬਾਈ। ਅੱਛਾ।
ਤੇ ਆ ਜਾ ਕਰਾਂ ਮੇਰਾ ਵੀ, ਜਿੰਨਾ ਬੁਲਾਈਏ ਉਨਾ ਹੀ ਬੋਲਣਾ, ਉਦੋਂ ਵੱਧ ਇੱਕ ਸ਼ਬਦ ਵੀ ਨਾ ਬੋਲੀ, ਕਿਤੇ ਹੋਰ ਪੱਟੀ ਮਿਸ ਕਰਾ ਦੀ ਨਾ।
ਠੀਕ ਹੈ। ਠੀਕ ਹੈ ਬਾਈ।
ਠੰਡਾ ਪਾਇਆ ਪਿਆ, ਉੱਥੋਂ ਲੈ ਕੇ ਆ ਕੇ ਬਹਿ ਜੀ। ਤੈਨੂੰ ਪੰਜ ਚਾਰ ਗੱਲਾਂ ਪੁੱਛਾਂਗੇ, ਉਦੋਂ ਬਾਅਦ ਅਸੀਂ ਤੈਨੂੰ ਆਪੇ ਬਹਾਨੇ ਨਾਲ ਉਠਾ ਦਾਂਗੇ। ਜਦੋਂ ਤੈਨੂੰ ਇਸ਼ਾਰਾ ਕੀਤਾ ਉੱਠ ਖੜੀ, ਚੰਗਾ?
ਠੀਕ ਹੈ ਬਾਈ।
ਫਾਲਤੂ ਨਾ ਬੋਲੀ ਮੇਰੇ ਵੀਰ, ਆ ਜਾ।
ਕਾਕਾ ਆਪਣਾ ਕੰਮ ਧੰਦਾ ਕੀ ਕਰਦਾ ਹੈ?
ਕੰਮ ਧੰਦੇ ਬਾਰੇ ਤਾਂ ਤੁਹਾਨੂੰ ਪਤਾ ਹੀ ਹੈ ਜੀ, ਜੱਟਾਂ ਦੇ ਖੇਤੀਆਂ ਦੇ ਕੰਮ ਹੁੰਦੇ ਨੇ। 12 ਪੜ੍ਹ ਕੇ ਇੱਧਰ ਹੀ ਹੋ ਗਿਆ ਫਿਰ ਉਹ।
ਬੀਬੀ ਪਾਤਾ ਠੰਡਾ?
ਹਾਂ ਪਾਤਾ ਪੁੱਤ।
ਲਿਆ ਫੜਾ ਫਿਰ।
ਘੱਟ ਬੋਲਿਓ ਪੁੱਤ ਨਾਲੇ, ਚੰਗਾ।
ਚੰਗਾ ਬੀਬੀ ਚੰਗਾ, ਦੱਸਿਆ ਸੀ ਮੈਨੂੰ ਸਿੱਧੂ ਨੇ ਵੀ।
ਰਾਜ ਨੂੰ ਵੀ ਕੋਈ ਦੇਖਣ ਆਇਆ, ਰੱਬ ਕਰਕੇ ਇਹ ਰਿਸ਼ਤਾ ਪੂਰ ਹੋ ਜੇ। ਮੈਂ ਤਾਂ ਦੇਗ ਸੁੱਖੀ ਐ ਸੈਦੇ ਵਾਲੇ ਜ਼ਰੂਰ ਚੜਾ ਕੇ ਆਉਂਗੀ।
ਹੋਰ ਫਿਰ ਬੇਟੀ ਤਾਂ ਪੜ੍ਹੀ ਹੋਣੀ ਕੁਛ?
ਹਾਂ,
ਅੱਛਾ।
BA ਕਰਦੀ ਹੈ।
ਅੱਛਾ ਚੱਲ ਠੀਕ ਹੈ, ਵਧੀਆ ਵਧੀਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਲਓ ਠੰਡਾ ਲਓ। ਬਹਿ ਜਾ ਜਗਰਾਜ, ਬਹਿ ਜਾ। ਆ ਹੈ ਜੀ ਕਾਕਾ ਆਪਣਾ।
ਇਹ 20 ਸਾਲ ਦਾ ਹੈਗਾ।
ਕੁਛ ਕਿਹਾ ਜੀ?
ਨਾ ਨਾ ਜੀ, ਮੈਂ ਤਾਂ ਕੀ ਕਹਿਣਾ ਹੈਗਾ। ਇਹ ਕਾਕਾ, ਤੁਹਾਡੀ ਉਮਰ ਕਿੰਨੀ ਕੁ ਹੈ?
ਉਮਰ ਤਾਂ 30 ਕੁ ਸਾਲ ਦੀ ਹੈ ਜੀ।
ਉਹ ਆ ਗਈ ਫਿੱਟਣੀਆਂ ਦੀ ਫੇਟ।
ਬਾਈ, ਸਤਿ ਸ੍ਰੀ ਅਕਾਲ ਜੀ। ਕੌਣ ਆ ਬਾਈ ਇਹ?
ਕੀ ਦੱਸਾਂ ਤੈਨੂੰ ਕੌਣ ਹੈ।
ਤੂੰ ਅੰਦਰ ਵਗ ਜਾ, ਤੇਰੀ ਮੰਮੀ ਕੋਲੇ ਵਗ ਜਾ, ਜਾਂ ਅੰਦਰ ਵਗ ਜਾ।
ਰੱਸਾ ਲੈਣਾ ਇਹਨੇ ਬਾਈ ਕਹਿੰਦਾ।
ਤੇਰੀ ਮਾਂ ਕੋਲੇ ਵਗ ਜਾ।
ਗਾਂ ਕੋਲੇ ਕਿੱਥੋਂ ਵਗ ਜਾ? ਉਹੀ ਕਹੀ ਜਾਣਗੇ। ਬੋਲ ਪਾ ਬਾਈ।
ਕੀ ਬੋਲਿਆ ਅੱਜ ਤਾਂ ਬਾਈ, ਕੁਛ ਉੱਚਾ ਫਸਿਆ ਪਿਆ।
ਅੰਮਾ ਗਏ।
ਹੌਲੀ ਬੋਲ ਨਾਲੇ।
ਕੀ ਆਣੀ ਹੈ?
ਹੌਲੀ ਬੋਲ, ਰਿਸ਼ਤੇਦਾਰ ਆਏ ਨੇ।
ਨਾ, ਮੈਂ ਕਾਹਤੋਂ ਰੌਲਾ ਪਾਵਾਂ? ਕੀ ਗੱਲ ਆ? ਮੈਨੂੰ ਆਹ ਦੱਸ, ਕੌਣ ਨੇ ਇਹ?
ਰਿਸ਼ਤੇਦਾਰ ਆਏ ਹੋਏ ਨੇ।
ਹੈਂ? ਬੋਲ ਤਾਂ ਬਾਬੜੀ ਆ, ਬੋਲਦੀ ਨਹੀਂ ਹੁੰਦੀ।
ਹੁਣ ਕੌਣ ਮਾਰੇ ਮੱਥਾ ਤੇਰੇ ਨਾਲ? ਰਾਜ ਦੇ ਰਿਸ਼ਤੇ ਵਾਸਤੇ ਆਏ ਨੇ।
ਕਿਸ਼ਤਾਂ? ਕਿਹੜੀਆਂ ਕਿਸ਼ਤਾਂ? ਆਪਾਂ ਵੇਚਦੇ ਹਾਂ ਕੁਝ ਕਿਸ਼ਤਾਂ ਤੇ?
ਕਿਸ਼ਤਾਂ ਨਹੀਂ, ਜਗਰਾਜ ਦੇ ਰਿਸ਼ਤੇ ਵਾਸਤੇ ਆਏ ਨੇ।
ਹੌਲੀ ਬੋਲ ਲੈ ਮੰਮੀ, ਹੱਦ ਕਰਦੀ ਆ, ਮੈਨੂੰ ਸੁਣਦਾਗਾ।
ਸੁਣਦਾ ਤਾਂ ਹੈ ਨੀ, ਜਾ ਬੈਠ ਜਾ ਉੱਥੇ ਜਾ ਕੇ।
ਉਹ ਤਾਂ ਮੈਂ ਕਰਾਉਂ। ਕਿਹੜਾ ਰਿਸ਼ਤਾ? ਬਾਈ, ਤੈਂ ਮੈਨੂੰ ਦੱਸਿਆ ਹੀ ਨਹੀਂ। ਸਤਿ ਸ੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ ਭਾਈ।
ਪਾਪਾ, ਤੈਂ ਮੈਨੂੰ ਦੱਸੀ ਨਹੀਂ ਆਪਣੇ ਵਿਆਹ ਹੋਊਗਾ, ਹੈ?
ਬੜਾ ਠੱਠ ਕੀਤਾ ਜੀ।
ਕੀ ਗਲਤ ਕੀਤਾ? ਮੈਂ ਤਾਂ ਗਲਤ ਹੀ ਨਹੀਂ ਕੀਤਾ, ਮੈਂ ਤਾਂ ਖੁਸ਼ ਹਾਂ।
ਚੁੱਪ ਕਰ ਜਾ।
ਅੰਦਰ ਵਗ ਜਾ, ਅੰਦਰ।
ਹਾਂ?
ਅੰਦਰ ਵਗ ਜਾ, ਅੰਦਰ।
ਡੰਗਰ ਤਾਂ ਬੰਨ੍ਹਤੇ ਬਾਪੇ।
ਅੰਦਰ ਵਗ ਜਾ, ਅੰਦਰ।
ਲੋ ਫੇਰ ਅਖੇ ਡੰਗਰ ਬੰਨ੍ਹਤੇ। ਬੰਨ੍ਹਤੇ, ਡੰਗਰਾਂ ਤੋਂ ਕੀ ਕਰਾਉਣਾ ਗਾ? ਗੱਲ ਤਾਂ ਰਿਸ਼ਤੇ ਦੀ ਆ।
ਉਹ ਡੰਗਰ ਤਾਂ ਬੰਨ੍ਹਤੇ, ਤੈਨੂੰ ਬੰਨ੍ਹਣਾ ਭੁੱਲ ਗਏ ਬਾਪੂ, ਬੜਾ ਕਸੂਤੇ ਫਸੇ ਆਪਾਂ ਹੁਣ ਕਿਵੇਂ, ਮੈਨੂੰ ਤਾਂ ਲੱਗਦਾ ਨਹੀਂ ਵੀ ਸਿਰੇ ਚੜ੍ਹ ਜੂ ਕੰਮ।
ਕੀ ਕਹਿਣਾ ਬਾਈ?
ਕੁਛ ਨਹੀਂ ਕਿਹਾ ਭਾਈ, ਮੈਂ ਤਾਂ ਕੁਛ ਨਹੀਂ ਕਿਹਾ।
ਤਾਈ ਬੁਲਾਈ ਜਾਂਦੀ ਐ।
ਬੋਲੀ ਜਾਨਾ।
ਤਾਈ ਬੁਲਾਈ ਜਾਂਦੀ ਐ, ਤਾਈ।
ਬੁਲਾਈ ਮੈਂ ਤਾਂ ਹੁੰਦੀ ਨਹੀਂ ਬਾਈ।
ਉਹ ਅੰਦਰ ਜਾਇਆ, ਮਾੜਾ ਜਿਹਾ ਕੰਮ ਹੈ ਤੈਨੂੰ।
ਹਾਂ?
ਅੰਦਰ ਜਾ ਪੁੱਤ, ਅੰਦਰ ਜਾ। ਬੰਦਿਆਂ 'ਚ ਨਹੀਂ ਬਹਿੰਦੇ ਹੁੰਦੇ।
ਬੀਬੀ ਵਾੜ ਕੇ।
ਲੰਗਰ ਆਪਣੇ ਲੱਗਿਆ ਹੀ ਨਹੀਂ ਕਿਤੇ, ਖਾ ਕੇ ਕਿੱਥੇ ਆਵਾਂ?
ਗੁਆਂਢੀਆਂ ਦੇ ਕੁੰਡਾ ਲਾਉਣਾ ਸੀ ਇਹਨੂੰ ਤਾਂ ਅੰਦਰ ਵਾੜ ਕੇ।
ਕੀ ਬਾਈ?
ਓਏ ਕੁਛ ਨਹੀਂ, ਕੋਲ ਨਾ ਕਿਤੇ ਦਾ, ਚੁੱਪ ਕਰ ਜਾ ਕਰ।
ਆ ਕਿੱਧਰ ਭੱਗ ਗਏ?
ਇਹ ਤੈਨੂੰ ਦੇਖ ਕੇ ਭਾਗੇ ਵੀ ਕਮਲਿਆਂ ਦਾ ਟੱਬਰ ਹੈ ਇੱਥੇ।
ਜਮਲੇ ਕਿੱਥੇ ਹੁੰਦੇ ਨੇ?
ਆਪਣੇ ਘਰ ਹੀ ਨੇ, ਹੋਰ ਤਾਂ ਕਿਸੇ ਕਾਹਨੂੰ ਨੇ। ਇਹ
ਪਤਾ ਨਹੀਂ ਕੀ।
ਤੂੰ ਅੰਦਰ ਜਾ, ਅੰਦਰ ਜਾ।
ਘੰਟਾ ਹੋ ਗਿਆ ਦਿਮਾਗ ਲਈ ਬੈਠੀ ਹੋਵੇ।
ਕੀ ਦਿਮਾਗ? ਮੈਂ ਤਾਂ ਬਹੁਤ ਲਿਆਉਂਦੀ, ਤੁਹਾਡੇ ਕੋਲ ਦਿਮਾਗ ਹੀ ਨਹੀਂ ਹੈਗਾ ਮੇਰੇ ਜਿੰਨਾ। ਲੈ, ਮੇਰੇ ਜਿੰਨਾ ਦਿਮਾਗ ਤਾਂ ਪਿੰਡ 'ਚ ਨਹੀਂ ਕਿਸੇ ਦੇ।
ਸਾਰੇ ਠੀਕ ਹੈ ਬਾਪੂ, ਤੂੰ ਤਾਂ ਪ੍ਰਧਾਨ ਮੰਤਰੀ
ਉਹ ਤਾਂ ਪਤਾ ਹੀ ਹੈ ਭਾਈ ਸਾਨੂੰ।
ਲਾਟਰੀ ਲੂਟਰੀ ਨਾ ਪੈ ਨਾਲ ਮੈਨੂੰ ਬਾਈ, ਮੈਂ ਤੈਨੂੰ ਦੱਸਾਂ ਗੱਲ, ਤੂੰ ਬੋਲੀ ਜਾਣਾ ਹੁੰਨਾ ਬੇਫਾਇਦਾ। ਬਾਈ, ਤਾਂ ਤੈਨੂੰ ਰਿਸ਼ਤਾ ਨਹੀਂ ਹੁੰਦਾ।
ਚੱਲ ਠੀਕ ਹੈ, ਠੀਕ ਹੈ ਭਾਈ, ਠੀਕ ਹੈ।
ਮੈਂ ਕਰਾ ਦੂੰ, ਰੋਈ ਨਾ ਜਾਈਂ।
ਬੁਲਾਈ ਖੜੀ ਹੈ ਤਾਂ ਡੋਲੇ ਮੈਨੂੰ ਪਹਿਲਾਂ ਵਾਲਾ ਦਾ।
ਜਾ ਜਗਰਾਜ, ਤੂੰ ਵੀ ਅੰਦਰ ਵਗ ਜਾ, ਕਰਮੀ ਹੌਲੇ ਨੇ, ਉਹ ਵੀ ਵਗ ਗਏ ਜਿਹੜੇ ਦੇਖਣ ਆਏ ਸੀ ਬੌਲੀ ਨੂੰ ਦੇਖ ਕੇ।
ਕਮਲਿਆਂ ਦੇ ਟੱਬਰ ਚ ਲਿਆਂਦਾ ਮੈਨੂੰ।
ਉਹ ਕਾਹਨੂੰ ਬਈ, ਇਹਨਾਂ ਚੋਂ ਨਾ ਜਿਹੜੀ ਇਹ ਨੂੰਹ ਹੈ ਇਹਨਾਂ ਦੀ, ਇਹ ਥੋੜ੍ਹੀ ਜਿਹੀ ਦਿਮਾਗ ਪੱਖੋਂ ਮੋਟੀ ਹੈ, ਬਾਕੀ ਤਾਂ ਠੀਕ ਆ ਸਾਰਾ ਟੱਬਰ।
ਮੈਨੂੰ ਮੁੰਡਾ ਵੀ ਐ ਲੱਗਿਆ ਜਿਵੇਂ ਘੋਰੀ ਚ ਹੁੰਦਾ ਕੋਈ ਚੱਕਦਾ ਹੋਵੇ ਕੁਛ, ਮੈਨੂੰ ਨਸ਼ੇ ਵਾਲਾ ਲੱਗਿਆ ਇਹ।
ਨਾ ਨਾ, ਮੁੰਡਾ ਤਾਂ ਮੈਂ ਤੈਨੂੰ ਗੱਲ ਦੱਸਦਾ, ਨਹੀਂ ਨਹੀਂ, ਮੁੰਡਾ ਤਾਂ ਠੀਕ ਹੈ, ਮਾੜਾ ਮੋਟਾ ਤਾਂ ਉਹ ਦੇਖਣ ਨੂੰ ਹੀ ਐਂ ਲੱਗਦਾ।
ਕੁੜੀ ਬਾਈ ਬਹੁਤ ਪੜ੍ਹੀ ਹੋਈ ਹੈਗੀ, ਇਹ ਜਿਹੇ ਕਮਲਿਆਂ ਦੇ ਟੱਬਰ ਚ ਉਹ ਕਿਵੇਂ ਰਹੂ?
ਲੈ ਅਸੀਂ ਇਹੀ ਗੱਲ ਕਹਿੰਦੇ ਹਾਂ ਵੀ ਰੱਬ ਦਾ ਦਿੱਤਾ ਇਹਨਾਂ ਕੋਲੇ ਸਾਰਾ ਕੁਛ ਹੈ, ਪੈਸਾ ਟਕਾ ਨਹੀਂ ਕਿਸੇ ਦਾ ਦੇਣਾ ਇਹਨਾਂ ਨੇ, ਜਾਇਦਾਦ ਵਧੀਆ, ਸਾਰਾ ਕੁਛ ਵਧੀਆ। ਇਹਨਾਂ ਨੂੰ ਇੱਕ ਸਿਆਣੀ ਧੀ ਭੈਣ ਹੀ ਚਾਹੀਦੀ ਹੈ, ਸਿਆਣੀ ਕੁੜੀ ਚਾਹੀਦੀ ਹੈ ਜਿਹੜੀ ਇਹਨਾਂ ਦੇ ਵਿਆਹ ਕੇ ਘਰੇ ਆ ਜੇ, ਨਾਲੇ ਤੇਰਾ ਦਾਜ ਦਹੇਜ ਦਾ ਖਰਚਾ ਬਚੂ। ਮੈਂ ਤਾਂ ਇਹ ਕਹਿੰਦਾ ਸੀਗਾ।
ਮੈਨੂੰ ਬੁੜੇ ਤੋਂ ਬਿਨਾਂ ਇਹ ਸਾਰਾ ਲਾਣਾ ਕਮਲਿਆਂ ਦਾ ਲੱਗਦਾ, ਇਹਨਾਂ ਚ ਔਖਾ ਹੋ ਜੂ, ਕੁੜੀ ਪੜ੍ਹੀ ਹੋਈ ਹੈਗੀ।
ਨਹੀਂ ਨਹੀਂ, ਐਵੇਂ ਐਵੇਂ ਹੀ ਲੱਗਿਆ। ਨਾਲੇ ਇੱਕ ਗੱਲ ਹੋਰ ਸੋਚ, ਜੇ ਆਪਣਾ ਰਿਸ਼ਤਾ ਹੋ ਜਾਂਦਾ, ਇਹਦਾ ਕੀ ਹੈ, ਇਹਨੂੰ ਮੁੰਡਾ ਆਪਾਂ ਨੂੰ ਸਹੀ ਚਾਹੀਦਾ ਹੈਗਾ ਅਤੇ ਉਹਨੂੰ ਆਪਦਾ ਅੱਡ ਵਿੱਡ ਹੋ ਕੇ ਇਹ ਆਪਦਾ ਘਰ ਅੱਡ ਹੋ ਕਰ ਲੈਣਗੇ, ਆਪਣਾ ਇਹਨਾਂ ਨਾਲ ਕੀ ਲੱਲਾ ਕੱਖਾ ਰਹਿ।
ਮੁੰਡਾ ਵੀ ਨਹੀਂ ਨਾ ਸਹੀ ਲੱਗਦਾ, ਗੱਲ ਤਾਂ ਇਹ ਹੈ।
ਨਹੀਂ, ਮੁੰਡਾ ਸਹੀ ਹੈ, ਮੁੰਡੇ ਦਾ ਤੈਨੂੰ ਭੁਲੇਖਾ ਪੈ ਗਿਆ। ਮੁੰਡੇ ਦਾ ਤਾਂ ਸਾਡੇ ਨਾ ਥੋੜ੍ਹਾ ਜਿਹਾ ਜਿਹੜਾ ਧਰਤੀ ਹੇਠਲਾ ਪਾਣੀ ਆ ਉਹ ਮਾੜਾ, ਸੋਰੇ ਵਾਲੇ ਪਾਣੀ ਕਰਕੇ ਟਾਈਮ ਨਾਲ ਦਾੜੀ ਚਿੱਟੀ ਹੋ ਜਾਂਦੀ ਹੈ। ਕੰਮ ਵਿਚਾਰਾ ਸਾਰਾ ਦਿਨ ਕਰਦਾ ਖੇਤ ਦਾ। ਬਾਕੀ ਤੇਰੀ ਮਰਜ਼ੀ ਹੈ, ਜਿਵੇਂ ਤੈਨੂੰ ਠੀਕ ਲੱਗੇ ਉਵੇਂ ਦੇਖ ਲਈ ਕੇਰਾਂ, ਪਰ ਠੰਡੇ ਮਤੇ ਨਾਲ ਸੋਚੀ,
ਚਲੋ ਸੋਚਾਂਗੇ।
ਹਨਾ। ਹਾਂ, ਤੂੰ ਕੇਰਾਂ ਸੋਚ ਲਈ।
ਹਾਂ ਹਾਂ ਹਾਂ, ਚਲੋ।
ਚਲੀਏ ਆਪਾਂ ਫਿਰ।
ਉਹ ਭਲਾ ਫਿਰ ਕੀ ਕਹਿ ਗਏ ਜਗਰਾਜ ਦੇ ਰਿਸ਼ਤੇ ਵਾਸਤੇ ਆਏ ਸੀ ਜਿਹੜੇ?
ਉਹ ਆਪਣੇ ਉਹ ਆ ਗਈ ਨੂੰਹ ਰਾਣੀ, ਉਹਨੇ ਆ ਕੇ ਤੈਨੂੰ ਪਤਾ ਹੀ ਹੈ ਕੀ ਕੁਛ ਕਰਨਾ ਸੀ, ਉਹ ਕਰਤਾ।
ਹੋਰ ਨਾਲ ਉੱਧਰ ਭੇਜਿਆ ਸੀਗਾ ਮੈਂ ਉਹਨੂੰ।
ਹੋਰ ਆ ਜੁਗਨੂ ਵੀ ਆ ਗਿਆ।
ਕਿਵੇਂ ਤਾਇਆ?
ਹੋਰ ਜੁਗਨੂ ਠੀਕ ਹੈ?
ਵਧੀਆ, ਠੀਕ ਠਾਕ, ਮੌਜਾਂ ਨੇ।
ਉਹ ਕੀ ਕਹਿ ਗਏ ਫਿਰ ਉਹ?
ਕਹਿਣਾ ਕੀ ਸੀ, ਉਹ ਤਾਂ ਜਵਾਬ ਦੇ ਗਏ।
ਉਹ ਸਾਨੂੰ
ਆਹ ਤੁਹਾਡੇ ਹੈਗੀ ਤਾਂ ਹੈਗੀ ਆ ਇੱਕ ਤਾਂ ਹੀ, ਮੈਂ ਤੈਨੂੰ ਕਿਹਾ ਤਾਂ ਹੈਗਾ ਸੀਗਾ ਵੀ ਇਹਨੂੰ ਪਰਾਂ ਰੱਖੀ।
ਮੈਂ ਤਾਂ ਪਰੇ ਹੀ ਟਾਲੀ ਸੀ ਪੁੱਤ, ਹੁਣ ਫੇਰ ਆ ਗਈ ਹੁਣ।
ਉਹ ਤਾਂ ਉਹਦੀ ਆ ਗਈ ਖੁੱਲੇ ਜੁੰਡੇ ਭੂਤਾਂ ਵਾਂਗੂ ਤੁਰੀ ਫਿਰਦੀ ਹੈ ਯਾਰ ਇਹ ਤਾਂ।
ਉਹ ਹੋਰ ਯਾਰ ਹੁਣ ਕਰੀਏ, ਹੱਲ ਹੀ ਨਹੀਂ ਹੈਗਾ।
ਫਿਰ ਮਾੜਾ ਮੋਟਾ ਤਾਂ ਉਹ ਕਰਕੇ ਰੱਖ ਲਿਆ ਕਰੋ ਜਦੋਂ ਉਹ ਹੁੰਦਾ ਹੈ, ਨਾਲੇ ਦੂਜੇ ਬੰਦੇ ਦੀ ਬੇਇੱਜ਼ਤੀ ਹੁੰਦੀ ਹੈ। ਆ ਗਿਆ ਹਾਂ, ਪਹਿਲਾਂ ਤਾਂ ਉਹ ਮਿਲ ਗਿਆ ਆਪਣਾ, ਉਹ ਗਿੱਠ ਮੁੱਠੀ ਆ, ਉਹਨੂੰ ਦੇਖ ਕੇ ਇਹ ਕਹਿੰਦੇ ਵੀ ਮੈਂ ਦੱਸਤਾ ਮੈਂ ਕਿਹਾ ਵੱਡਾ ਮੁੰਡਾ ਹੈਗਾ,
ਅੱਛਾ। ਹੂੰ। ਅੱਛਾ।
ਤੇ ਫਿਰ ਉਹ ਵਿਚਾਰਾ ਚੁੱਪ ਜੇ ਕਰ ਗਿਆ। ਇਹਨੇ ਤਾਂ ਜਮੀ ਸਿਰੇ ਲਾਤਾ ਕੰਮਾਂ।
ਹੋਰ
ਮੈਨੂੰ ਤਾਂ ਐ ਸੀ ਵੀ ਕਿਤੇ ਹੋਣੀ ਨਹੀਂ ਘਰੇ ਇਹ।
ਉਹ ਪਹਿਲਾਂ ਤਾਂ ਗਈ ਹੋਈ ਸੀ ਕਿਤੇ ਉਰਾਂ ਪਰਾਂ ਕਿਸੇ ਦੇ ਘਰੇ ਗਈ ਸੀਗੀ, ਤੇ ਫਿਰ ਉਹ ਮੌਕੇ ਤੇ ਫੇਰ ਆ ਗਈ ਉਹ।
ਇਹਦਾ ਕੋਈ ਹੋਰ ਦੇਖਣਾ ਪਊ ਹੁਣ ਦੁਬਾਰੇ। ਮੈਂ ਤਾਂ ਬਥੇਰੇ ਤਾਈ ਉਹਨੂੰ ਕਹਿ ਕਹਿ ਥੱਕ ਗਿਆ, ਬੁੜੇ ਜਿਹੇ ਨੇ ਲੈਣ ਤੇ ਹੀ ਨਹੀਂ ਲੱਗਿਆ ਕਿਸੇ ਪਾਸੇ।
ਚਲ ਕੋਈ ਹੋਰ ਦੇਖ ਲਓ ਕੋਈ ਬਣਾਓ।
ਮੈਂ ਤਾਂ ਐਂ ਵੀ ਕਹਿਤਾ ਸੀ, ਮੈਂ ਕਿਹਾ ਅੱਡ ਕਰ ਦਾਂਗੇ, ਮੈਂ ਕਿਹਾ ਤੈਂ ਕੀ ਲੈਣਾ ਵੀ ਅੱਡ ਕਰਨਾ।
ਹੂੰ।
ਉਹ ਤਾਂ ਮੈਨੂੰ ਕਹਿੰਦਾ ਬੁੜੇ ਤੇ ਬੁੜੀ ਤੋਂ ਬਿਨਾਂ ਕਹਿੰਦਾ ਕੋਈ ਚੱਜ ਦਾ ਬੰਦਾ ਹੈਗਾ ਇਹਨਾਂ ਦੇ। ਲੈ ਦੇ ਜਵਾਬ।
ਉਹ ਗੱਲ ਫਿਰ ਸਿਆਣੀ ਵੀ ਹੈ ਉਹਦੀ ਜੇ ਸੋਚਿਆ ਜਾਵੇ ਤੇ।
ਐ ਹੋ ਗਿਆ।
ਹੂੰ।
ਹੁਣ ਤਾਂ ਉੱਦੇ ਲੈ ਕੇ ਆਉਂਦਾ ਹੀ, ਜਿੱਦੇ ਮੰਨ ਲੈ ਇਹ ਘਰੇ ਨਾ ਹੋਈ, ਜਿੱਦੇ ਇਹ ਪੇਕੇ ਬੁੱਕੇ ਗਈ ਹੋਈ ਨਾ, ਉਦੇ
ਹਾਂ ਐਂ ਕਰ ਲਈ, ਹਾਂ
ਚੱਲ
ਕਰਾਂਗੇ ਕੰਮ।
ਹਾਂ ਤੈਨੂੰ ਫੋਨ ਫਾਨ ਕਰ ਦਾਂਗੇ
ਐਂ ਕਰ ਲਿਓ।
ਹਾਂ, ਉਦੇ ਦੇਖਦੇ ਆ ਕੋਈ ਨਾ ਕੋਈ, ਨਹੀਂ ਤਾਂ ਮੁਸ਼ਕਲ ਹੈ।
ਤੇ। ਹੂੰ।
ਇਹਦੇ ਹੁੰਦੇ ਰਿਸ਼ਤਾ ਨਹੀਂ ਹੁੰਦਾ, ਜਾਂ ਇਹਨੂੰ ਅੱਡ ਕਰ ਦੋ।
ਚਾਹ ਬਣ ਗਈ ਭਲਾ?
ਚਾਹ ਤਾਂ ਬਣੀ ਜਾਂਦੀ ਐ।
ਹਾਂ।
ਤੇ ਆਹ ਸਲਵਾਰ ਕਾਹਤੋਂ ਟੰਗੀ ਹੋਈ ਐ? ਜਾਣਾ ਤਾਂ ਪੇਕੇ ਐ ਤੂੰ।
ਕਿਹੜੇ ਠੇਕੇ? ਮੈਂ ਕੀ ਪੀਣੀ ਆ ਠੇਕੇ ਜਾਣ ਨੂੰ? ਮੰਮੀ, ਉਹ ਗੱਲਾਂ ਕਹੇ ਜਿਹੀਆਂ ਕਰਦੀ ਆ ਬੜੀਆ।
ਕਰ ਲਾ ਗੱਲ ਇਹਦੇ ਨਾਲ, ਸਾਰਾ ਦਿਨ ਐਂ ਕਰੀ ਜਾਂਦੀ ਐ ਤਾਂ।
ਕਿਹਦੇ ਨਾਲ ਲੜੀ ਜਾਂਦੀ ਆ? ਮੈਂ ਕੁਛ ਕਿਹਾ ਕਿ ਤੈਨੂੰ? ਓਏ ਕਹਿ ਦਿੰਦੀ ਆ, ਮੈਂ ਤਾਂ ਪੇਕੇ ਜਾਂਦੀ ਆ ਆਪਦੇ।
ਚੱਲ ਆਹ ਲਾ ਕੇ ਨਾ ਵਧੀਆ ਤਿਆਰ ਤੁਰ ਹੋ ਜਾ ਜਾ ਕੇ।
ਹਾਂ।
ਸਵਾਰ ਕੇ ਵਧੀਆ ਤਿਆਰ ਹੋ ਜਾ, ਜਾ ਪੇਕੇ ਜਾਣਾ ਤੂੰ।
ਆ ਮੈਂ ਕਦੋਂ ਕਿਹਾ ਵੀ ਮੈਂ ਠੇਕੇ ਜਾਣਾ? ਮੈਂ ਤਾਂ ਪੇਕੇ ਜਾਣਾ ਆਪਣੀ, ਤੈਨੂੰ ਸੁਣਦਾ ਨਹੀਂ ਹੈਗਾ।
ਸਿਰ ਖਾ ਦਿੰਦੀ ਆ ਤੂੰ ਤਾਂ ਮੇਰਾ।
ਹੈਂ?
ਸਿਰ ਦੁਖਣ ਲਾ ਦਿੰਦੀ ਆ ਮਹਾ ਮੇਰਾ। ਹੁਣ ਪੋਨੀ ਜੀ ਕੀ ਕਰ ਰੱਖੀ ਆ ਨਾਲੇ?
ਕੋਈ ਨੀ, ਮੈਂ ਕਦੋਂ ਐਡੀ ਦਾ ਪੋਨੀ ਕਰ ਰੱਖੀ ਆ, ਦੀਂਹਦੀ ਨਹੀਂ ਹੈਗੀ ਬੀਬ ਗਏ।
ਨਹੀਂ ਬਾਗ ਜਾ, ਸਿਰ ਖਾ ਰੱਖਿਆ ਤੂੰ ਤਾਂ ਮੇਰਾ।
ਚੰਗਾ, ਮੇਰੀ ਗੱਲ ਸੁਣ, ਆ ਗੱਲਾਂ ਤਾਂ ਛੱਡ, ਤੂੰ ਵੀ ਬੋਲੀ ਜਾਂਦੀ ਨਹੀਂ, ਸੁਣਦਾ ਨਹੀਂ ਕਰਦਾ ਤੈਨੂੰ। ਮੇਰੀ ਗੱਲ ਸੁਣ, ਬਾਈ ਦੇ ਨਾਲ ਰਿਸ਼ਤੇ ਦੀ ਗੱਲ ਕਰਕੇ ਆਉਂਗੀ ਮੈਂ ਮੇਰੀ ਬੀਬੀ ਨਾਲ।
ਚੰਗਾ ਵਗ ਜਾ, ਕਰਿਆ ਜਾ।
ਹੈਂ?
ਕਰਿਆ ਜਾ, ਵਗ ਜਾ।
ਫਿਰ ਸੁਣਦਾ, ਹੌਲੀ ਬੋਲਿਆ ਕਰ।
ਜਾ ਵਗ ਜਾ।
ਚੰਗਾ।
ਕਿਵੇਂ ਭਾਬੀ ਨਿਖਰੀ ਜਾਂਦੀ ਐ?
ਕੰਜਰ ਦਾ ਨਿਕਲੀ ਜਾਂਦੀ ਆ। ਖਰਚਾ ਤੂੰ ਬੋਲਦਾ ਕਿਵੇਂ ਆ ਪੁੱਤ ਦਾ? ਬੋਲਦਾ ਕਿਵੇਂ?
ਉਹ ਭਾਬੀ ਮੈਂ ਤਾਂ ਐ ਕਿਹਾ ਵੀ ਤੂੰ ਕਿਵੇਂ ਨਿਖਰੀ ਜਾਂਦੀ ਐ।
ਉੱਠ ਕੇ ਗੱਲ ਕਰ ਮੇਰੇ ਨਾਲ ਪਹਿਲਾਂ ਤਾਂ। ਕਹਿਣਾ ਕਿਵੇਂ ਹੁਣ ਬੋਲ।
ਉਹ ਮੈਂ ਤਾਂ ਭਾਬੀ ਐ ਕਿਹਾ ਵੀ ਕਿਵੇਂ ਨਿਖਰੀ ਜਾਂਦੀ ਐ।
ਫਿਰ ਨਿਕਲੀ ਮੈਂ ਕਿਉਂ ਜਾਂਦੀ ਆ? ਵੀ ਬੋਲੀ ਜਾਨਾਗਾ।
ਉਹ ਨਿਖਰੀ ਕਹਿ ਨਿਖਰੀ।
ਸਮਝਾ ਲੈ ਭਾਈ ਇਹਨੂੰ, ਜੇ ਸਮਝਾਉਣਾ ਗੱਲ ਲਾ ਦੂੰ ਉਹਦਾ ਮੈਂ।
ਉਹ ਨਿਖਰੀ ਕਹਿੰਦਾ ਇਹ ਤਾਂ।
ਉਹ ਨਿਖਰੀ ਕਹਿ, ਬਾਹਲੀ ਸੋਹਣੀ ਲੱਗਦੀ ਐ।
ਅੱਛਾ, ਸੋਹਣੀ ਲੱਗਦੀ ਆ ਮੈਂ ਸਾਉਗਾ। ਚਲ ਆਏ ਤਾਂ ਫਿਰ ਮੈਂ ਤੈਨੂੰ ਕੀ ਕਹਿਣੀ ਆ, ਤੁਹਾਨੂੰ ਕੁੱਤੇ ਦਾ ਪਤਾ ਹੀ ਨਹੀਂ ਕੀ ਬੋਲੀ ਜਾਂਦਾਗਾ।
ਠੀਕ ਐ।
ਵੇ ਮੇਰੀ ਗੱਲ ਸੁਣ, ਮੈਂ ਤੇਰਾ ਰਿਸ਼ਤਾ ਕਰਾਉਂਗੀ ਘੈਂਟ ਜੀ ਕੁੜੀ ਨਾਲ, ਜਿਵੇਂ ਉਹ ਸਾਡੇ ਵਾਲੇ ਦਾੜੀ ਵਾਲੇ ਦਾ ਕਰਾਉਂਗੀ। ਚੱਲ ਚੰਗਾ, ਮੈਂ ਤਾਂ ਲੇਟ ਹੋਈ ਜਾਂਦੀ ਆ।
ਠੀਕ ਐ, ਠੀਕ ਐ, ਜਾ ਭੱਜ ਜਾ, ਭੱਜ ਜਾ।
ਭਾਗਿਆ ਭਾਗਿਆ।
ਉਹ ਇਹ ਤਾਂ ਦਾਤੀ ਵੀ ਰੱਖਦੀ ਝੋਲੇ ਚੋਂ, ਪਤਾ ਨਹੀਂ ਕਿਹੋ ਜਿਹੀ ਆਈਟਮ ਹੈ।
ਉਹ ਹੋਰ।
ਕੀ ਹਾਲ ਆ ਬਾਈ ਜਗਰਾਜ? ਓ ਬਾਈ,
ਕਿਵੇਂ ਆ?
ਕਿਵੇਂ ਨਸ਼ਾ ਜਿਹਾ ਟੁੱਟਿਆ ਲੱਗਦਾ?
ਹਾਂ ਬਈ, ਹੈ ਨੀ ਰੱਬ।
ਅੱਛਾ, ਭਰਜਾਈ ਕਿੱਧਰ ਜਾਂਦੀ ਸੀ?
ਉਹ ਤਾਂ ਬਈ ਟਿੱਬਿਆਂ ਤੇ ਪਾਣੀ ਚੜਾਉਣ ਗਈ ਹੈ।
ਅੱਛਾ।
ਮੇਰੇ ਸਾਕ ਦੀ ਗੱਲ ਜੀ ਛੇੜੀ ਆ ਵੇ, ਜੇ ਬਣਦਾ ਹੋਇਆ ਕੋਈ ਹੀਲਾ ਦੇਖੀ ਜਾਊ।
ਹੂੰ ਹੂੰ। ਚੱਲ ਬਣਾਈ ਦੂ ਉਹ ਤਾਂ।
ਲੱਗਦਾ ਜਾਏਗਾ ਭਾਈ, ਫੇਰ ਦੇਖੀ। ਉਹ ਬਾਈ ਆਪਣੇ ਮੇਲੇ ਦੇ ਘਰ ਵਾਲੀ ਨੀ, ਉਹਦੀ ਮੇਲੇ ਦੀ ਸਾਲੀ ਹੈ ਜਿਹੜੀ ਮੇਰੀ ਭਾਬੀ ਦੀ ਭੈਣ ਛੋਟੀ, ਉਹਦੇ ਖੱਤ ਚਲਾਈ ਹੈ।
ਅੱਛਾ।
ਮੇਰੇ ਰਿਸ਼ਤੇ ਦੀ ਗੱਲ ਦੇਖੋ ਜੇ ਚੜਦਾ ਟਿੱਬਿਆਂ ਤੇ ਪਾਣੀ ਬਈ।
ਨਾ ਚੜਾ ਦੂ ਉਹ ਤਾਂ।
ਲੱਗਦਾ ਤਾਂ ਲੱਗਦਾ ਕੰਡੇ ਜਿਹੇ ਹੋ ਕੇ ਗਈ ਹੈ ਘਰੋਂ।
ਹੂੰ, ਚੜਾ ਦੂ ਉਹ ਤਾਂ। ਹੂੰ।
ਮੈਂ ਕਿਹਾ ਸੀ, ਮੈਂ ਖਾ ਲਿਆ ਮਾੜੀ ਜੀ ਜੇ ਲੋੜ ਹੈ ਤਾਂ, ਹਾਂ, ਖਾਲੀ ਨਾ ਮੁੜੀ ਕਰਕੇ ਹੀ ਕੁਛ ਨਾ ਕੁਛ।
ਅੱਛਾ। ਨਾ ਨਾ, ਚੜਾ ਦੂ ਉਹ ਤਾਂ।
ਹੋਰ?
ਹੋਰ ਵਧੀਆ ਬਸ।
ਝੋਲੇ ਦਾ ਬਈ ਉਹ ਦਾਤੀ ਚੱਕੀ ਫਿਰਦੀ ਸੀ।
ਓਏ ਉਹਦੀ ਤਾਂ ਉਹੀ AK-47 ਹੈ, ਦਾਤੀ ਦਾ ਉਹ ਨਾਲ ਹੀ ਰੱਖਦਾ, ਹਥਿਆਰ ਆ ਉਹਦੇ ਕੋਲ ਰੱਖਣਾ ਚਾਹੀਦਾ ਬੰਦੇ ਨੂੰ। ਇਹ ਗੱਲ ਮੈਨੂੰ ਉਹਦੀ ਬਹੁਤ ਪਸੰਦ ਹੈ। ਆਪਦਾ ਹਥਿਆਰ ਕੱਢ ਕੇ ਉਹਦਾ ਵੱਡੂ ਖੋ ਵੱਡੂ ਕੋਈ ਕਰਦੀ ਰਹਿੰਦੀ ਆ ਬਸ। ਉਹ ਹੈ ਜੀ ਹਥਿਆਰ ਉਹਦੇ ਕੋਲ ਜਿਹੀ ਜੀ ਹੈ। ਆਪਾਂ
ਤਾਂ ਕਰਾਤਾ ਤੇਰਾ, ਫਿਰ ਤਾਂ ਹੋਰ ਆਊ ਇੱਕ ਕਮਲੀ।
ਅੱਛਾ, ਵੀ ਜਾਣੀ ਕਿ ਪਹਿਲਾਂ ਇਹਨੂੰ ਵੀ ਕਮਲੀ, ਜਿਹੜੀ ਮੇਰੇ ਨਾਲ ਵਿਆਹਣਗੇ ਉਹਨੂੰ ਵੀ ਕਮਲੀ ਦੀ ਗੱਲ।
ਹਾਂ, ਫਿਰ ਤਾਂ
ਐਂ ਜੇ ਖਸਮਾ ਨਾ ਠੀਕ ਆ, ਉਹਦੇ ਵਕੀਲ ਬਣਿਆ ਤੇ ਗੱਲਾਂ ਨਹੀਂ ਕਦੇ ਲੋਕਾਂ ਛੇੜਿਆ। ਮੇਰੇ ਰਿਸ਼ਤੇ ਦੀ ਗੱਲ ਕਰਨਾ ਉਹਨੇ ਕਦੇ ਮੈਨੂੰ ਡਰਾਉਣਾ ਜਿਹੜਾ ਟੱਟੂ ਦੀ ਸਮਝਦੇ ਨੇ। ਮੈਂ ਕਿਹਾ ਬਹੁਤ ਸਿਆਣਾ, ਉਹਦੇ ਵਰਗੇ ਮੇਲੇ ਸਮਝ ਜਾਂਦੇ। ਅੱਛਾ ਜੀ, ਕੀ ਕਰ ਨੰਬਰ ਅਰੇ ਵਾਹਿਗੁਰੂ ਵਾਹਿਗੁਰੂ।
ਬੌਲੀਏ ਪੱਖਾ ਚੱਲਦਾ।
ਓਹੋ।
ਕਿੱਥੇ ਕਰਮਾਂ ਚ ਧਰੀ ਪਈ ਤੀ ਮੇਰੇ ਬੌਲੀ।
ਮਾਂ ਨੂੰ ਮਾੜਾ ਮੋਟਾ ਸਮਝਾਉਣਾ ਬੌਲੀ ਨੂੰ।
ਕੀ ਕਰਾਂ, ਕੀ ਕਰਾਂ ਮੈਂ?
ਇੰਨਾ ਬਾਲ ਮੱਧਦੀ ਆ, ਮੈਂ ਤੇਰੇ ਰਿਸ਼ਤੇ ਦੀ ਗੱਲ ਕਰਦੀ ਫਿਰਦੀ ਆ। ਹਟ ਜਾ।
ਇਹਨੂੰ ਕੌਣ ਲਊ ਇਹਨੂੰ?
ਨਹੀਂ ਹੈਂ?
ਇਹਨੂੰ ਕੌਣ ਲਊਗਾ?
ਡਾਲਰ ਕੌਣ ਡਾਉਣਾ?
ਮੈਂ।
ਆ ਹਟ ਜਾ ਬੌਲੀ ਐ, ਦੇਖ ਲੈ ਮਾਂ।
ਪੱਖਾ ਚੱਲੀ ਜਾਂਦਾ, ਹਟ ਜਾ ਬਾਹਰ ਨੇ, ਹਟ ਜਾ। ਕਿੱਥੇ
ਐਡੀ ਬੌਲੀ ਕਾ ਤੂੰ ਆ ਮਾਂ ਇਹ?
ਨਹੀਂ, ਬਥੇਰਾ ਸਮਝਾਉਣੀਆਂ, ਕਰਾਂ ਕੀ, ਪੱਖਾ ਹੋਏਗਾ ਕੀ ਵੀਰੇ ਮੈਂ ਆਹ ਕਰ ਦਿਆਂ। ਮੈਂ ਤਾਂ ਸਗੋਂ ਦਿਮਾਗ ਹਲਿਆ ਤਾ ਮੇਰਾ ਤਾਂ ਬੌਲੀ ਨੇ।
ਚਾਹ ਚਾਹ ਭਈਆ, ਮੈਂ ਚਾਹ।
ਕੀ ਖਵਾਤਾ?
ਨਹੀਂ, ਬੌਲੀ ਨੇ ਮੈਂ ਤਾਂ ਜਮਾਂ ਹੀ ਆਹ ਕਰਤੀ।
ਚਾਹ ਭਾਈ।
ਕਿਹੜਾ ਡੋਲਾ ਮਾਂ?
ਨਹੀਂ, ਡੋਲਾ ਕਾਹਨੂੰ ਬੌਲੀ ਨਹੀਂ, ਇੱਕ ਬੌਲਾ ਹੋਵੇ ਮੈਂ ਕੱਟ ਲਾਂ।
ਆ ਚੁੱਪ ਕਰ ਜਾ ਭੈਣੇ, ਕਿਉਂ ਹੱਸੀ ਜਾਂਦੀ ਆ? ਅੜਦੀ ਨੀ ਮਾਂ, ਦੇਖ ਲੈ ਫਿਰ ਮੈਨੂੰ।
ਨਹੀਂ ਨਹੀਂ, ਮੈਂ ਤਾਂ ਧੀਓ ਤੁਸੀਂ ਨਹੀਂ ਜਮੀ ਬੌਲੀ ਉਹ ਕਰਤੀ। ਮੈਂ ਤਾਂ
ਆ ਕਾਲੂ ਆ ਗਿਆ, ਕਾਲੂ ਆ ਗਿਆ।
ਉਹ ਲਿਆਇਆ ਵੀਰਾ ਕੋਕ।
ਬੋਕ ਕਿੱਥੇ ਆ? ਇੱਥੇ ਨਹੀਂ ਆ ਕਹਿੰਦੀ ਆ ਕਿ ਕੀ ਕਹਿੰਦੀ ਆ, ਮੈਨੂੰ ਨੀ
ਕੌਣ ਹੈ ਬੋਕ?
ਬੇ ਫੜਾ ਕੇ ਤੂੰ ਵਗ ਜਾ ਇਹਨਾਂ ਨੂੰ ਫੜਾ ਕੇ ਤੂੰ ਵਗ ਜਾ।
ਪਤਾ ਲੱਗਦਾ। ਬੋਕ ਬੋਕ ਕਰੀ ਜਾਂਦੀ ਆ।
ਹਾਂ, ਬੌਲੀਆਂ ਨੇ ਮੈਂ ਤਾਂ
ਬੋਕ ਹੁੰਦਾ ਹੈ, ਬੋਕ ਨਹੀਂ ਹੁੰਦਾ ਨਾਲੇ।
ਨਹੀਂ, ਬਸ ਕਰ, ਮੈਂ ਤਾਂ ਆਉਣੇ ਹੀ ਤਾਂ ਪਾ ਰੱਖੀਆਂ।
ਮੈਂ ਪੀਉ।
ਮੇਰਾ
ਮੈਂ ਤਾਂ ਹਟ ਜਾ, ਨਹੀਂ, ਹਟ ਜਾ, ਹਟ ਜਾ।
ਆ ਹਟਾ ਲੈ ਇਹਨੂੰ, ਮੈਥੋਂ ਖਾਊਗੀ ਆ ਫਿਰ।
ਬਸ ਤੂੰ ਪਰੇ ਹੋ ਜਾ, ਪਰੇ ਹੋ ਜਾ ਤੂੰ।
ਚੰਦੋ ਜੀ।
ਹਟ ਜਾ, ਹਟ ਜਾ ਤੂੰ ਪਹਿਲਾਂ।
ਹਾਏ, ਮੇਰੇ ਕੇਲੇ ਪੱਟ ਲਏ।
ਕਰੇ ਕੇਲੇ ਨਹੀਂ ਖਾਂਦੇ ਹੁੰਦੇ, ਮੇਰਾ ਬਾਈ ਜੀ ਕਹਿੰਦਾ ਹੁੰਦਾ ਵੀ ਕੇਲਿਆਂ ਨਾਲ ਕਬਜ਼ੀ ਹੋ ਜਾਂਦੀ ਆ।
ਕਰੇਲੇ ਇਹ ਤਾਂ ਕਰੇਲੇ ਕਰੇ ਤੇ ਮੈਂ ਗੁੱਤਾਂ ਕਰੀਆਂ ਤੇ ਹੁਣ ਮੈਂ
ਆਹੋ ਫਿਰ ਕੇਲੇ ਹੀ ਕਹਿੰਦੀ ਆ ਮਾਂ ਮੈਂ ਵੀ ਕੇਲੇ
ਮੈਂ ਆ ਦੇਖ, ਮੈਂ ਲਿਆਂਦੀ
ਨਹੀਂ ਨਹੀਂ, ਮੈਂ ਇੱਕ ਬੌਲੀ ਹੋ।
ਨਹੀਂ ਖਾਂਦੇ ਹੁੰਦੇ, ਮਾੜੇ ਹੁੰਦੇ ਆ। ਸੁਣਦੀ ਨਹੀਂ ਹੁੰਦੀ ਮਾਂ ਇਹ ਤਾਂ ਫਿਰ।
ਬਸ ਫਿਰ ਤੂੰ ਚੁੱਪ ਕਰ ਜਾ, ਤੂੰ ਤਾਂ ਸਿਆਣੀ ਆ, ਤੂੰ ਚੁੱਪ ਕਰ ਜਾ।
ਮੈਂ ਕਦੋਂ ਨਿਆਣੀ ਆ ਮਾਂ?
ਨਹੀਂ, ਸਿਆਣੀ ਸਿਆਣੀ ਕਹਿਨੀ ਆ ਮੈਂ ਤੈਨੂੰ ਵੀ ਤੂੰ ਤਾਂ ਸਿਆਣੀ ਆ, ਇਹ ਤਾਂ
ਵਿਆਹੀ ਭਰੀ ਆ ਮੈਂ।
ਬੇਬੇ,
ਹੈਗੀ।
ਇਹ ਨਿਆਣੀ ਆ।
ਇਹ ਨਹੀਂ, ਹਟ ਜਾ ਤੂੰ,
ਇਹ ਬੋਲੀ ਆ ਬੇਬੇ।
ਹਟ ਜਾ ਬੌਲੀ।
ਹਟ ਜਾ, ਹਟ ਜਾ, ਲੜੀ ਪਾਓ ਤੁਸੀਂ। ਮੈਂ ਤਾਂ ਜਾਣੀ ਆ, ਮੈਂ ਤਾਂ ਜਾਣੀ ਆ, ਤੁਸੀਂ ਲੜ ਲੜ ਪਾਓ, ਮੈਂ ਤਾਂ ਜਾਣੀ ਆ।
ਮੈਂ ਮਾਰੂ ਤੇਰੇ। ਮੰਮੀ ਹਟ। ਖੁੱਡ ਹੱਦੀ ਨਹੀਂ ਆ ਗਈ ਸੁੱਟ ਗਿਆ।
ਆ ਮਾਰਿਆ।
ਹਟਦੀ ਨਹੀਂ ਹੈਗੀ ਫਿਰ, ਹਟਦੀ ਨਹੀਂ ਹੈਗੀ ਫਿਰ।
ਆ ਭੰਨਦਾ ਮੇਰਾ।
ਚੁੱਪ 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 ਕਰ ਜਾ, ਜੇ ਬੋਲੀ ਆ ਮੈਂ ਜਾਣਾ ਤਾਂ ਮਾਰੋ। ਉਹ ਸਿਰ ਖਾਈ ਜਾਂਦੀ ਆ ਫਿਰ, ਹਟਦੀ ਨਹੀਂ ਹੈਗੀ। ਪਰਾਂ ਭੱਜ ਜਾ, ਮੇਰਾ ਦਾ ਹੈ, ਮਾਰੂ ਕੰਨ ਤੇ।
ਮੈਂ ਪਿਓ
ਤੇ ਤੋਂ ਮਾਦਾ ਮੇਰਾ ਵੀਰਾ ਲੈ ਕੇ ਆਇਆ ਮੇਰੇ ਵਾਸਤੇ। ਪਰਾਂ ਜਾ ਤੂੰ, ਐਵੇਂ ਬੋਲ ਨਾ ਮੈਨੂੰ ਵਾਲਾ।
ਮਾਰੂ ਮੈਂ ਤੇਰੇ।
ਮਾਰ ਕੇ ਦਿਖਾ ਫਿਰ। ਮਾਰਦੀ ਆ, ਖਰਚਾ ਖਰਚਾ।
ਨਹੀਂ ਫੇਰ ਮੈਂ ਤਾਂ ਦਫਾ ਹੋਈ ਸੀ, ਨਹੀਂ ਫੇਰ ਲੜ ਪਿਆ। ਹਾਏ ਹਾਏ ਹਾਏ, ਛੱਡ ਦੇ, ਛੱਡ ਦੇ, ਛੱਡ ਦੇ। ਤੂੰ ਤਾਂ ਸਿਆਣੀ ਆ, ਤੂੰ ਤਾਂ ਸਿਆਣੀ ਆ, ਹਟਦੀਆਂ ਨਹੀਂ।
ਮੰਮੀ, ਮੈਂ ਕੀ ਕਰਾਂ?
ਨਾ।
ਬੋਲੀ ਤਾਂ ਹੈਗੀ।
ਮੈਂ ਤਾਂ ਛੱਡ ਕੇ ਜਾਂਦੀ ਆ, ਆ ਬੰਨੇ ਹੱਥ।
ਬੋਲੀ
ਮੈਂ ਤਾਂ ਤੂੰ ਪਰੇ ਹੋ ਜਾ ਕੇ।
ਆ ਦੇਖ ਲੈ ਲੈ, ਹਟਦੀ ਤਾਂ ਹੈ ਨਹੀਂ। ਨਹੀਂ ਆ ਕਿੱਦਾਂ ਸੁਣਦਾ ਮੱਚਦਾ ਨਹੀਂਗਾ, ਹਟਦੀ ਨਹੀਂ। ਮਰ ਜਾ ਕੱਲੀ ਮਰ, ਮੈਂ ਜਾਂਦੀ ਆ।
ਮੈਂ ਬੋਲੀ ਕੀ ਕਰੀ ਜਾਂਦੀ ਹੈ ਬੂ? ਮੈਂ ਤਾਂ ਪਾਣੀ ਪੀਣ ਆਈ ਸੀ। ਤੇ ਬੌਲੀਏ, ਇਹ ਕੀ ਕਰਦੀਆਂ?
ਚਾਹ ਕਰਦੀ ਆ ਬੀਬੀਏ।
ਮੱਚੇ ਦੀ ਪੁੱਤਿਆਂ ਦੀ, ਮੱਚੇ ਦੀ।
ਉਹ ਮੈਂ ਚਾਹ ਕਰਦੀ ਆ ਬੀਬੀਏ।
ਨੀ ਬੱਠਾਂ ਚ ਚਾਹ ਕਰਦੇ ਹੁੰਦੇ। ਚੱਲ ਚੱਲ ਨੀ ਪੁੱਤਿਆਂ ਨੇ, ਮੈਂ ਤਾਂ ਲੈ ਲਈ।
ਮੈਂ ਖਾਊਂ, ਮੈਂ ਖਾਊਂ, ਆ ਵੀ ਪੀਊਂ।
ਆ ਕਿੱਥੋਂ ਆ ਗਈ ਬੌਲੀ? ਮੇਰੀ ਕਦੋਂ ਖੋ ਕੇ ਲੈ ਕੀ ਆਣੀ ਹੈ?
ਆ ਦੇ ਮੈਨੂੰ।
ਕੀ ਦੇ?
ਆ ਬੋਤਲ।
ਆ ਬੇ ਆਹ ਲੈਣੀ ਆ, ਇਹ ਨਹੀਂ ਮਿਲਦੀ, ਇਹ ਤਾਂ ਮੇਰੀ ਆ ਕੋਕ ਵਾਲੀ ਬੋਤਲ।
ਪਾਣੀ ਦਿੰਦਾ।
ਕਾਲਾ ਡੱਫਲਾ ਸੜੀ ਹੋਈ ਬੌਲੀ ਆ ਤੂੰ ਤਾਂ, ਸੁਣਦਾ ਨਹੀਂ ਕਰਦਾ ਨਹੀਂ ਤੈਨੂੰ।